ਤੇ ਰਾਏਮੱਲ ਦੇ ਵਿੱਚ ਤਿੰਨ ਜੰਗਲੀ ਸਾਬਾ ਜਿਹੜਾ ਹੈ ਸਾਬਰ ਰਾਜਬਾਹਾ ਉਦੋਵਾਲੀ ਨਹਿਰ ਦੇ ਵਿੱਚ ਡਿੱਗੇ ਹੋਣ ਦੇ ਕਰਕੇ ਮਾਮਲਾ ਸਾਹਮਣੇ ਆਇਆ। ਇਸ ਦੇ ਵਿੱਚ ਪਿੰਡ ਵਾਸੀਆਂ ਨੇ ਜੰਗਲੀ ਜੀਵ ਵਿਭਾਗ ਨੂੰ ਸੂਚਨਾ ਦਿੱਤੀ ਗਈ ਅਤੇ ਇਹਨਾਂ ਨੇ ਮੌਕੇ ਤੇ ਹੀ ਪਹੁੰਚ ਕੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜੰਗਲੀ ਸਾਂਬਰਾਂ ਦਾ ਰੈਸਕਿਊ ਕਰਕੇ ਸੁਰੱਖਿਅਤ ਉਹਨਾਂ ਨੂੰ ਥਾਂ ਦੇ ਉੱਪਰ ਛੱਡ ਦਿੱਤਾ ਗਿਆ, ਜਦਕਿ ਤੀਜੇ ਨੂੰ ਕਾਫੀ ਜ਼ਿਆਦਾ ਜਿਹੜਾ ਜੱਦੋ-ਜਹਿਦ ਕਰਨ ਤੋਂ ਬਾਅਦ ਨਹਿਰ ਦੇ ਵਿੱਚੋਂ ਬਾਹਰ ਕੱਢਿਆ, ਲੇਕਿਨ ਬਾਵਜੂਦ ਇਸ ਕੇ ਉਸ ਦੇ ਵੱਲੋਂ ਦੋ ਵਾਰ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ, ਜਿਸ ਦੇ ਨਾਲ ਉਸ ਦਾ ਇੱਕ ਸਿੰਗ ਜਿਹੜਾ ਹੈ ਉਹ ਟੁੱਟਿਆ ਗਿਆ ਹੈ ਅਤੇ ਕਾਫੀ ਜ਼ਖਮੀ ਹੋ ਗਿਆ ਹੈ। ਇਸ ਦੀ ਸੂਚਨਾ ਰੈਸਕਿਊ ਟੀਮ ਨੂੰ ਦਿੱਤੀ ਗਈ ਹੈ ਅਤੇ ਆਪਣੇ ਅਧਿਕਾਰੀਆਂ ਨੂੰ ਲੈ ਕੇ ਉਹ ਲਗਤ ਜਿਹੜਾ ਹੈ ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਦੁਬਾਰਾ ਰੈਸਕਿਊ ਕਰਕੇ ਉਸ ਦਾ ਇਲਾਜ ਸ਼ੁਰੂ ਕਰਾ ਦਿੱਤਾ ਗਿਆ ਹੈ।
ਪਤਾ ਨਹੀਂ ਨਹਿਰ 'ਚ ਡਿੱਗੀਆਂ ਕਿ ਚੌਡੀ ਸਕਦੀਆਂ ਉੱਥੋਂ।
ਕਿੰਨੀਆਂ ਨੇ?
ਦੋ।
ਤੇ ਕੀ ਕੋਈ ਪਿੰਡ ਵਾਸੀਆਂ ਨੇ ਮਦਦ ਕੀਤੀ ਹੈ ਜੰਗਲੀ ਜੂ?
ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ। ਜੰਗਲੀ ਜਾਨਵਰ ਸ਼ਿਕਾਰ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਜੰਗਲ 'ਚ ਮੁੜ ਕੇ ਛੱਡ ਦੇਣਾ ਚਾਹੀਦਾ।
ਮੌਕੇ ਤੇ ਆਈ ਹੈ ਟੀਮ ਉਹਨਾਂ ਦੀ?
ਆਹੋ, ਆਏ ਕੋਈ ਬੰਦੇ ਉਹਨਾਂ ਦੇ ਨੇ।
ਮਾਮਲਾ ਇਹ ਪਿੱਛੋਂ ਆਏ ਆ ਕਿਤੇ ਤੇ ਡਿੱਗ ਪਿਆ ਨਹਿਰ ਦੇ ਵਿੱਚ, ਉਹਦੇ ਦੋ ਦੇ ਨਾਲ ਕੱਢ ਦਿੱਤੇ ਤੇ ਇੱਕ ਇਹ ਵਿੱਚ ਹੀ ਆ, ਦੋ ਨਾਲ ਕੱਢਿਆ ਫਿਰ ਵਿੱਚ ਜਾ ਪਿਆ ਤੇ ਕਾਫੀ ਹਾਲਤ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮਹਿਕਮੇ ਨੂੰ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ, ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਇਹਨੂੰ।
ਕਾਫੀ ਜ਼ਖਮੀ ਹਾਲਤ 'ਚ। ਫਿਲਹਾਲ ਵੈਸੇ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਆ।
ਛੱਡਣ ਦੀ ਕੋਸ਼ਿਸ਼ ਕਰੇ ਪਰ ਫਾਇਦਾ ਨਹੀਂ ਇਹਦਾ ਕੋਈ, ਇਹ ਤੇ ਜ਼ਖਮੀ ਹੋਇਆ, ਇਹਨੇ ਮਰ ਜਾਣਾ। ਇਹਦਾ ਇਲਾਜ ਹੋਣਾ ਚਾਹੀਦਾ ਜੀ।
ਜਿਹੜਾ ਇਹਦਾ ਸਿੰਗ ਵਗੈਰਾ ਟੁੱਟਾ, ਹੁਣੇ ਟੁੱਟਾ?
ਸਿੰਗ ਹਾਂ ਹੁਣੇ ਟੁੱਟਿਆ, ਕੱਢਦਿਆ ਕੱਢਿਆ, ਦੋ ਵਾਰ ਕੱਢਿਆ ਵਾ, ਉਹਨੇ ਛਾਲ ਮਾਰਤੀ ਫੇਰ ਵਿੱਚ ਹੀ। ਤੇ ਇਹਦਾ ਚਾਹੀਦਾ ਇਲਾਜ ਕਰਾਉਣਾ, ਫੇਰ ਹੀ ਫਾਇਦਾ ਕੱਢਣ ਦਾ। ਮਿਹਨਤ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ, ਪਿੰਡ ਵਾਲਿਆਂ ਨੇ ਸਾਥ ਦਿੱਤਾ ਬੜਾ, ਪਰ ਉਹ ਫੇਰ ਜਾ ਪਿਆ ਵਿੱਚ ਹੀ।
ਗੱਡੀ ਆ ਗਈ ਜਾ।
ਤੋ ਜਿਹੜੇ ਦੋ ਜਿਹੜੇ ਉਹ ਨਾ ਛੱਡਤੇ ਆ।
ਉਹ ਛੱਡ ਤੇ, ਉਹ ਸੁਰੱਖਿਅਤ ਆ, ਉਹ ਚਲੇ ਗਏ ਆਪਾਂ।
ਲਖਵੀਰ ਸਿੰਘ।
ਤੇ ਸਰ, ਇਹ ਜਿਹੜਾ ਅੱਜ ਰੈਸਕਿਊ ਕਰ ਰਹੇ ਆ, ਕਿਹੜੇ ਜਾਨਵਰ ਕਿਹੜੇ ਨੇ?
ਸਾਂਬਰ ਸਾਂਬਰ।
ਕਿੰਨੇ ਨੇ ਟੋਟਲ ਜਿਹੜੇ ਹੁਣ?
ਤਿੰਨ ਤਿੰਨ ਹੀ।
ਤੇ ਕਿੰਨਿਆਂ ਦਾ ਰੈਸਕਿਊ ਕੀਤਾ ਹੁਣ ਤੱਕ?
ਦੋ ਦਾ ਹੋ ਗਿਆ, ਇੱਕ ਦਾ ਰਹਿ ਗਿਆ।
ਇਹ ਕਾਫੀ ਜ਼ਖਮੀ ਹਾਲਤ 'ਚ ਆ, ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ?
ਇਹ ਹੁਣ ਆਉਣ ਡਈ ਗੱਡੀ, ਉੱਥੇ ਲੈ ਕੇ ਜਾਣਗੇ ਗੁਰਦਾਸਪੁਰ।
ਆ ਰਹੇ ਆ ਦੂਜੇ ਤੇ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਜੀ?
ਹਾਂ, ਆ ਰਹੀ ਗੱਡੀ ਆ ਰਹੀ। ਉਹ ਫਿਰ ਜੰਗਲ ਛੱਡਦੇ ਆ।
ਇਹ ਇਹਨਾਂ ਨੂੰ ਸਾਂਭਰ ਕਹਿ ਦਿੰਦੇ ਆ ਜੀ, ਡੀਅਰ ਫੈਮਿਲੀ ਚ ਆਉਂਦੇ ਆ। ਤੇ ਤਿੰਨ ਡਿੱਗੇ ਸੀਗੇ ਇਹੀ ਨਹਿਰ 'ਚ ਤੇ ਦੋ ਰਾਏ ਪੁੱਲ ਜਿਹੜਾ ਪੁਲ ਆ ਉੱਥੇ ਰੈਸਕਿਊ ਕੀਤੀ। ਉਹ ਬਿਲਕੁਲ ਸਹੀ ਹਾਲਤ ਵਿੱਚ ਸੀ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਰਿਲੀਜ਼ ਕਰਤਾ ਵਾ। ਇੱਕ ਜਾਨਵਰ ਹੈ ਥੋੜਾ ਜ਼ਖਮੀ ਹੈ, ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਰੱਖਾਂਗੇ, ਫਿਰ ਇਹਨੂੰ ਜਿੱਦਾਂ ਉੱਚ ਅਧਿਕਾਰੀ ਕਹਿਣਗੇ ਉਸ ਹਿਸਾਬ ਨਾਲ ਅਸੀਂ।
ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਇਹ ਬੇਜ਼ਬਾਨ ਜਾਨਵਰ ਆ, ਨਾ ਹੀ ਕਿਸੇ ਨੂੰ ਕੁਛ ਕਹਿੰਦੇ ਆ ਤੇ ਆਪ ਡਰਦੇ ਆ। ਜਦੋਂ ਜ਼ਿਆਦਾ ਲੋਕੀ ਇਕੱਠੇ ਹੋ ਜਾਂਦੇ ਇਹਨਾਂ ਦੇ ਦਿਲ ਦੀ।